ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਮੋਦੀ ਜੀ ਨੇ ਜੋ ਨੋਟ ਬੈਨ ਕੀਤੇ ਆ, ਉਹਨਾਂ ਤੇ ਇੱਕ Song ਲਿਖਿਆ ਸੀ ਤੇ ਉਹ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੇ ਆ। ਸੁਣਿਓ ਤੇ ਦੱਸੋ ਜਰਾ ਕਿੱਦਾਂ ਲੱਗਾ। ਹੂੰ ਉਹ ਕਹਿੰਦੇ ਮੋਦੀ ਜੀ ਕੇ ਨੋਟ ਬੰਦ ਕਰਕੇ ਬਲੈਕ ਮਨੀ ਨਾਲ ਲੜਾਂਗੇ, ਬਹੁਤ ਤੰਗੀਆਂ ਨੇ ਸਾਨੂੰ ਪੇਸ਼ ਆਉਂਦੀਆਂ ਜੀ, ਤਾਂ ਵੀ ਅਸੀਂ ਨਾਲ ਖੜਾਂਗੇ। ਹਾਂ, ਕਹਿੰਦੇ ਮੋਦੀ ਜੀ ਕੇ ਨੋਟ ਬੰਦ ਕਰਕੇ ਬਲੈਕ ਮਨੀ ਨਾਲ ਲੜਾਂਗੇ, ਬਹੁਤ ਤੰਗੀਆਂ ਨੇ ਸਾਨੂੰ ਪੇਸ਼ ਆਉਂਦੀਆਂ ਜੀ, ਤਾਂ ਵੀ ਅਸੀਂ ਨਾਲ ਖੜਾਂਗੇ। ਜੇ ਮੁੱਦਾ ਕਾਲੇ ਧਨ ਵਾਲਾ ਹੱਲ ਹੋ ਜਾਵੇ ਤਾਂ ਹੱਸ ਤੰਗੀ ਜਰ ਸਕਦੇ, ਇੱਕ ਦਿਨ 'ਚ ਜੇ ਨੋਟ ਬੰਦ ਕਰਤੇ ਤਾਂ ਨਸ਼ਾ ਕਿਉਂ ਨਹੀਂ ਕਰ ਸਕਦੇ? ਇੱਕ ਦਿਨ 'ਚ ਜੇ ਨੋਟ ਬੰਦ ਕਰਤੇ ਤਾਂ ਨਸ਼ਾ ਕਿਉਂ ਨਹੀਂ ਕਰ ਸਕਦੇ? ਕਿ ਦੇਸ਼ ਵਿਰੋਧੀ ਕੁਝ ਤਾਕਤਾਂ ਜੋ ਸਾਨੂੰ ਥੱਲੇ ਲਾਉਣਾ ਚਾਹੁੰਦੀਆਂ, ਸਾਡੇ ਦੇਸ਼ ਦੀ ਜਵਾਨੀ ਲਾ ਕੇ ਨਸ਼ੇ ਤੇ ਗੁਲਾਮ ਜੋ ਬਣਾਉਣਾ ਚਾਹੁੰਦੀਆਂ। ਦੇਸ਼ ਵਿਰੋਧੀ ਕੁਝ ਤਾਕਤਾਂ ਜੋ ਸਾਨੂੰ ਥੱਲੇ ਲਾਉਣਾ ਚਾਹੁੰਦੀਆਂ, ਸਾਡੇ ਦੇਸ਼ ਦੀ ਜਵਾਨੀ ਲਾ ਕੇ ਨਸ਼ੇ ਤੇ ਗੁਲਾਮ ਜੋ ਬਣਾਉਣਾ ਚਾਹੁੰਦੀਆਂ। ਲਾ ਕੇ ਅੰਬਰਾਂ ਤੋਂ ਐਸਿਆਂ ਗਦਾਰਾਂ ਨੂੰ ਜੀ ਖਾਕ ਕਿਉਂ ਨਹੀਂ ਕਰ ਸਕਦੇ? ਇੱਕ ਦਿਨ 'ਚ ਜੇ ਨੋਟ ਬੰਦ ਕਰਤੇ ਤਾਂ ਨਸ਼ਾ ਕਿਉਂ ਨਹੀਂ ਕਰ ਸਕਦੇ? ਹਾਂ, ਇੱਕ ਦਿਨ 'ਚ ਜੇ ਨੋਟ ਬੰਦ ਕਰਤੇ ਤਾਂ ਨਸ਼ਾ ਕਿਉਂ ਨਹੀਂ ਕਰ ਸਕਦੇ? ਕੁਝ ਡੋਬ ਦਿੱਤਾ ਦੇਸ਼ ਡੇਰਾਵਾਦ ਨੇ ਤੇ ਬਾਕੀ ਇਹ ਗਦਾਰਾਂ ਲੁੱਟਿਆ, ਜਿਹੜਾ ਸੋਨੇ ਦੀ ਚਿੜੀ ਸੀ ਅਖਵਾਉਂਦਾ ਅੱਜ ਮਿੱਟੀ 'ਚ ਮਿਲਾ ਕੇ ਸੁੱਟਿਆ। ਕੁਝ ਡੋਬ ਦਿੱਤਾ ਦੇਸ਼ ਡੇਰਾਵਾਦ ਨੇ ਤੇ ਬਾਕੀ ਇਹ ਗਦਾਰਾਂ ਲੁੱਟਿਆ, ਜਿਹੜਾ ਸੋਨੇ ਦੀ ਚਿੜੀ ਸੀ ਅਖਵਾਉਂਦਾ ਅੱਜ ਮਿੱਟੀ 'ਚ ਮਿਲਾ ਕੇ ਸੁੱਟਿਆ। ਅਸੀਂ ਜਾਨ ਤੋਂ ਵੀ ਪਿਆਰੇ ਸਾਡੇ ਦੇਸ਼ ਨਾਲ ਗਦਾਰੀ ਨਹੀਂਓ ਜਰ ਸਕਦੇ, ਇੱਕ ਦਿਨ 'ਚ ਜੇ ਨੋਟ ਬੰਦ ਕਰਤੇ ਤਾਂ ਨਸ਼ਾ ਕਿਉਂ ਨਹੀਂ ਕਰ ਸਕਦੇ? ਕਿ ਰਾਣੀ ਪੁਰੀਆ ਏ ਕੌਮ ਸ਼ਹੀਦਾਂ ਦੀ ਏ ਵੈਰੀ ਨੂੰ ਦਿਖਾਉਣਾ ਪੈਣਾ ਏ, ਅੱਜ ਫੇਰ ਕਿਸੇ ਸੂਰਮੇ ਨੂੰ ਬਣ ਕੇ ਭਗਤ ਸਿੰਘ ਆਉਣਾ ਪੈਣਾ ਏ। ਹਾਂ, ਰਾਣੀ ਪੁਰੀਆ ਏ ਕੌਮ ਸ਼ਹੀਦਾਂ ਦੀ ਏ ਵੈਰੀ ਨੂੰ ਦਿਖਾਉਣਾ ਪੈਣਾ ਏ, ਅੱਜ ਫੇਰ ਕਿਸੇ ਸੂਰਮੇ ਨੂੰ ਬਣ ਕੇ ਭਗਤ ਸਿੰਘ ਆਉਣਾ ਪੈਣਾ ਏ। ਅਸੀਂ ਆਪਣੇ ਹੀ ਦੇਸ਼ ਨੂੰ ਬਚਾਉਣ ਦੇ ਲਈ ਦੱਸੋ ਕਿਉਂ ਨਹੀਂ ਲੜ ਸਕਦੇ? ਇੱਕ ਦਿਨ 'ਚ ਜੇ ਨੋਟ ਬੰਦ ਕਰਤੇ ਤਾਂ ਨਸ਼ਾ ਕਿਉਂ ਨਹੀਂ ਕਰ ਸਕਦੇ? ਹਾਂ, ਇੱਕ ਦਿਨ 'ਚ ਜੇ ਨੋਟ ਬੰਦ ਕਰਤੇ ਤਾਂ ਨਸ਼ਾ ਕਿਉਂ ਨਹੀਂ ਕਰ ਸਕਦੇ? ਸੋ thank.